ਐਡੀਲੇਡ ਓਵਲ ਦੇ ਮੈਦਾਨ ਤੇ ਵਿਰਾਟ ਕੋਹਲੀ ਨੇ ਕੀਤਾ ਕਮਾਲ। ਐਡੀਲੇਡ ਟੈਸਟ 'ਚ ਕਪਤਾਨ ਕੋਹਲੀ ਲਗਾਤਾਰ ਕਮਾਲ ਕਰਦੇ ਗਏ। ਮੁਕਾਬਲੇ ਦੀ ਪਹਿਲੀ ਪਾਰੀ 'ਚ ਇੱਕ ਸੌ ਸੋਲਾਂ ਦੌੜਾਂ ਦੀ ਧਮਾਕੇਦਾਰ ਪਾਰੀ ਖੇਡਣ ਵਾਲੇ ਵਿਰਾਟ ਕੋਹਲੀ ਨੇ ਐਡੀਲੇਡ ਟੈਸਟ ਦੀ ਦੂਜੀ ਪਾਰੀ 'ਚ ਵੀ ਸੈਂਕੜਾ ਜੜ ਦਿੱਤਾ। ਵਿਰਾਟ ਕੋਹਲੀ ਨੇ ਦੂਜੀ ਪਾਰੀ 'ਚ ਸਿਰਫ ਇੱਕ ਸੌ ਪੈਂਤੀ ਗੇਂਦਾਂ ਦਾ ਸਾਹਮਣਾ ਕਰਦਿਆਂ ਆਪਣਾ ਸੈਂਕੜਾ ਪੂਰਾ ਕੀਤਾ। ਆਪਣੇ ਸੈਂਕੜੇ ਤੱਕ ਪਹੁੰਚਦੇ ਹੋਏ ਵਿਰਾਟ ਕੋਹਲੀ ਨੇ ਦਸ ਚੌਕੇ ਅਤੇ ਇੱਕ ਛੱਕਾ ਵੀ ਲਗਾਇਆ। ਭਾਰਤ ਲਈ ਇਸ ਤੋਂ ਪਹਿਲਾਂ ਇੱਕੋ ਮੁਕਾਬਲੇ ਦੀ ਦੋਨੋਂ ਪਾਰੀਆਂ 'ਚ ਸੈਂਕੜਾ ਜੜਨ ਵਾਲੇ ਬੱਲੇਬਾਜ਼ ਸਨ ਵਿਜੈ ਹਜ਼ਾਰੇ, ਸੁਨੀਲ ਗਵਾਸਕਰ ਅਤੇ ਰਾਹੁਲ ਦ੍ਰਵਿੜ। ਵਿਜੈ ਹਜ਼ਾਰੇ ਨੇ ਇਹ ਕਮਾਲ ਉੱਨੀ ਸੌ ਅਠਤਾਲੀ 'ਚ ਕੀਤਾ, ਜਦਕਿ ਸੁਨੀਲ ਗਵਾਸਕਰ ਨੇ ਇੱਕੋ ਮੁਕਾਬਲੇ ਦੀ ਦੋਨੋਂ ਪਾਰੀਆਂ 'ਚ ਸੈਂਕੜਾ ਜੜਨ ਦਾ ਕਮਾਲ ਤਿੰਨ ਵਾਰ ਕਰਕੇ ਵਿਖਾਇਆ। ਰਾਹੁਲ ਦ੍ਰਵਿੜ ਨੇ ਵੀ ਇਹ ਕਮਾਲ ਦੋ ਟੈਸਟ ਮੁਕਾਬਲਿਆਂ 'ਚ ਕੀਤਾ ਹੈ ਤੇ ਹੁਣ ਇਹਨਾਂ ਦਿੱਗਜਾਂ ਦੇ ਨਾਲ ਵਿਰਾਟ ਕੋਹਲੀ ਨੇ ਆਪਣਾ ਨਾਂ ਵੀ ਦਰਜ ਕਰ ਲਿਆ ਹੈ। ਦੂਜੀ ਪਾਰੀ 'ਚ ਭਾਰਤੀ ਟੀਮ ਦੀ ਕਮਜ਼ੋਰ ਸ਼ੁਰੂਆਤ ਨੂੰ ਕਰਾਰੇ ਜਵਾਬ 'ਚ ਬਦਲਣ ਦਾ ਕੰਮ ਵੀ ਕੋਹਲੀ ਨੇ ਬਖੂਬੀ ਕੀਤਾ। ਕੋਹਲੀ ਨੇ ਮੁਰਲੀ ਵਿਜੇ ਨਾਲ ਮਿਲ ਕੇ ਤੀਜੇ ਵਿਕਟ ਲਈ ਇੱਕ ਸੌ ਪਚਾਸੀ ਦੌੜਾਂ ਦੀ ਸਾਂਝੇਦਾਰੀ ਕੀਤੀ। ਵਿਜੇ ਦਾ ਵਿਕਟ ਡਿੱਗਣ ਤੋਂ ਬਾਅਦ ਵੀ ਵਿਰਾਟ ਨੇ ਤਾਬੜਤੋੜ ਰਨ ਬਰਸਾਉਣ ਦਾ ਸਿਲਸਿਲਾ ਜਾਰੀ ਰੱਖਿਆ। ਅੰਤ 'ਚ ਵਿਰਾਟ ਇੱਕ ਸੌ ਇਕਤਾਲੀ ਦੌੜਾਂ ਦੀ ਪਾਰੀ ਖੇਡਣ ਮਗਰੋਂ ਨਾਥਨ ਲਿਓਨ ਦਾ ਸ਼ਿਕਾਰ ਬਣੇ। ਕੋਹਲੀ ਨੇ ਇੱਕ ਸੌ ਪਚੱਤਰ ਗੇਂਦਾਂ ਦਾ ਸਾਹਮਣਾ ਕਰਦਿਆਂ ਇੱਕ ਸੌ ਇਕਤਾਲੀ ਦੌੜਾਂ ਬਣਾਈਆਂ ਅਤੇ ਆਪਣੀ ਪਾਰੀ ਦੌਰਾਨ ਸੋਲਾਂ ਚੌਕੇ ਅਤੇ ਇੱਕ ਛੱਕਾ ਠੋਕਿਆ। ਇੱਕ ਵੇਲੇ ਲੱਗ ਰਿਹਾ ਸੀ ਕਿ ਕੋਹਲੀ ਭਾਰਤੀ ਟੀਮ ਨੂੰ ਜਿੱਤ ਦੇ ਪਾਰ ਪਹੁੰਚਾ ਕੇ ਰੁਕਣਗੇ, ਪਰ ਅਜਿਹਾ ਹੋਇਆ ਨਹੀਂ ਅਤੇ ਜਦ ਭਾਰਤ ਦਾ ਸਕੋਰ ਤਿੰਨ ਸੌ ਚਾਰ ਦੌੜਾਂ ਤੇ ਪਹੁੰਚਿਆ ਤਾਂ ਕੋਹਲੀ ਆਪਣਾ ਵਿਕਟ ਗਵਾ ਬੈਠੇ।